ਇਹ ਸੁਪਨੇ ਹੁੰਦੇ ਸੀ ਪੰਜਾਬ ਲਈ ਕਿ ਕਦੇ ਇੰਨੀ ਫੇਅਰ ਟਰਾਂਸਪੇਰੈਂਟ ਸਿਲੈਕਸ਼ਨਾਂ ਹੋਣਗੀਆਂ, ਬਟ ਜੋ ਸਾਨੂੰ ਮਿਹਨਤ ਦਾ ਫਲ ਮਿਲਿਆ, ਮੈਂ ਉਹਨੂੰ ਵੀ ਐਕਸਪ੍ਰੈਸ ਨਹੀਂ ਕਰ ਸਕਦੀ ਕਿ ਕਦੇ ਸੋਚਿਆ ਹੀ ਨਹੀਂ ਸੀ ਵੀ ਮੈਂ ਟੌਪਰ ਹੋਊਂਗੀ ਇਸ ਐਗਜ਼ਾਮ ਦੀ। ਮੇਰਾ ਰਿਟਨ ਦੇ ਵਿੱਚ ਜਦੋਂ ਫਸਟ ਐਗਜ਼ਾਮ ਦੇ ਵਿੱਚ ਮੇਰਾ ਰਿਜ਼ਲਟ ਮੈਂ ਦੇਖਿਆ ਨਾ ਕਿ ਮੈਂ ਟੌਪਰ ਹਾਂ, ਸਰ ਮੈਨੂੰ ਬਲੀਵ ਹੀ ਨਹੀਂ ਹੋਇਆ ਕਿ ਇੰਨੀ ਫੇਅਰ ਸਿਲੈਕਸ਼ਨ।
ਪੰਜਾਬ ਸਰਕਾਰ ਵੱਲੋਂ ਅੱਜ ਮਿਸ਼ਨ ਰੋਜ਼ਗਾਰ ਦੇ ਤਹਿਤ 443 ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਉਹ ਨੌਜਵਾਨਾਂ ਦੇ ਚਿਹਰੇ ਤੇ ਖੁਸ਼ੀ ਹੈ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲੇ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਕਿਹੜੀ ਪੋਸਟ ਵਾਸਤੇ ਅਪਲਾਈ ਕੀਤਾ ਸੀਗਾ ਤੇ ਕਿਹੜੀ ਪੋਸਟ ਤੇ ਮਿਲੀ?
ਸਰ, ਮੈਂ ਡਿਪਟੀ ਡਿਸਟ੍ਰਿਕਟ ਅਟਾਰਨੀ ਪੰਜਾਬ ਦੇ ਵਿੱਚ ਸੈਕੰਡ ਰੈਂਕ ਹਾਸਲ ਕੀਤਾ ਹੈ। ਇਹ ਮੇਰੀ ਸੈਕੰਡ ਜੌਬ ਹੈ। ਮੈਂ ਅਦਿਤੀ ਗੁਪਤਾ ਮੋਗੇ ਤੋਂ ਬਿਲੋਂਗ ਕਰਦੀ ਹਾਂ। ਪਹਿਲਾਂ ਮੈਂ ਈਡੀ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਵਿੱਚ ਸਿਲੈਕਟ ਹੋਈ ਸੀ 2021 'ਚ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਕਿੰਨੇ ਸਾਲ ਦੀ ਮਿਹਨਤ ਸੀਗੀ, ਹੁਣ ਜਦੋਂ ਇਹ ਗਵਰਨਮੈਂਟ ਜੋਬ ਮਿਲਣ ਜਾ ਰਹੀ ਹੈ ਤਾਂ ਕਿੰਨੀ ਕੁ ਖੁਸ਼ੀ ਹੈ?
ਸਰ, ਖੁਸ਼ੀ ਇੰਨੀ ਕੁ ਜ਼ਿਆਦਾ ਹੈ ਕਿ ਵੀ ਮੈਂ ਆਪਣੇ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੀ। ਮੈਂ ਉਸ ਪਰਮਾਤਮਾ ਦਾ, ਆਪਣੇ ਮਾਂ-ਬਾਪ ਦਾ, ਸੀਐਮ ਸਾਹਿਬ ਦਾ ਇੰਨਾ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਕਿ ਵੀ ਇਹ ਸੁਪਨੇ ਹੁੰਦੇ ਸੀ ਪੰਜਾਬ ਲਈ ਕਿ ਕਦੇ ਇੰਨੀ ਫੇਅਰ ਟਰਾਂਸਪੇਰੈਂਟ ਸਿਲੈਕਸ਼ਨਾਂ ਹੋਣਗੀਆਂ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਡਿਪਟੀ ਡਿਸਟ੍ਰਿਕਟ ਅਟਾਰਨੀ ਦੀ ਪੋਸਟ ਜਿਹੜੀ ਜਦੋਂ ਦਾ ਡਿਪਾਰਟਮੈਂਟ ਐਸਟੈਬਲਿਸ਼ ਹੋਇਆ, ਪਹਿਲੀ ਵਾਰੀ ਗਿਣਤੀ ਦੇ ਵਿੱਚ 40 ਡਿਪਟੀ ਡਿਸਟ੍ਰਿਕਟ ਅਟਾਰਨੀ direct post ਆਈਆਂ। ਪਹਿਲਾਂ ਨਹੀਂ ਸੀ ਆਉਂਦੀਆਂ, ਹਮੇਸ਼ਾ ਪ੍ਰੋਫੈਸ਼ਨ ਵਾਈਜ਼ ਹੁੰਦੀਆਂ ਸੀ। ਬਹੁਤ ਆਉਂਦੀਆਂ ਸੀ, ਇੱਕ ਦੋ ਆਉਂਦੀਆਂ ਸੀ, ਬਟ ਇਸ ਵਾਰ ਜੋ ਸੀਐਮ ਸਾਹਿਬ ਨੇ ਕਰ ਦਿੱਤਾ, ਉਹਦੇ ਲਈ ਤਾਂ ਜਿੰਨਾ thanks ਉਹ ਥੋੜ੍ਹਾ ਹੀ ਹੈ।
ਤਾਂ ਲੱਗਦਾ ਕਿ ਜੋ ਪਹਿਲਾਂ ਦੇਖਣ ਨੂੰ ਨਹੀਂ ਮਿਲਦਾ ਸੀਗਾ, ਜੋ ਟਰਾਂਸਪੇਰੈਂਸੀ ਪਹਿਲਾਂ ਦੇਖਣ ਨੂੰ ਨਹੀਂ ਮਿਲਦੀ ਸੀ ਜਾਂ ਜੋ ਨਿਯਮ ਪਹਿਲਾਂ ਦੇਖਣ ਨੂੰ ਨਹੀਂ ਮਿਲਦਾ ਸੀ, ਉਹ ਇਹ ਸਰਕਾਰ ਦੇ ਵਿੱਚ ਦੇਖਣ ਨੂੰ ਮਿਲਿਆ, ਤੇ ਕਿੰਨੀ ਕੁ ਮਿਹਨਤ ਕਰਨੀ ਪਈ ਇਸ ਜੋਬ ਵਾਸਤੇ?
ਸਰ, ਇਹ ਜੋ ਸਵਾਲ ਹੈਗਾ ਹੈ ਕਿ ਵੀ ਮਿਹਨਤ ਤਾਂ ਇੰਨੀ ਲੰਬੀ ਜਰਨੀ ਹੈ। ਮੈਂ ਐਲਐਲਬੀ ਤੋਂ ਲੈ ਕੇ ਜੇ ਹੁਣ ਤੱਕ ਦੇਖਾਂ, ਮੈਂ ਪੀਐਚਡੀ ਕਰ ਰਹੀ ਹਾਂ। 10 ਇਅਰਸ ਦੀ ਮੇਰੀ ਜਰਨੀ ਹੈ। ਅੱਜ ਸੈਕਿੰਡ ਜੌਬ ਤੇ ਤੱਕ ਪਹੁੰਚਦੇ ਪਹੁੰਚਦੇ ਮਿਹਨਤ ਦਾ ਤਾਂ ਕੋਈ ਸ਼ਾਰਟਕਟ ਨਹੀਂ ਸੀ। ਮਿਹਨਤ ਤਾਂ ਇੰਨੀ ਜ਼ਿਆਦਾ ਕੀਤੀ ਹੈ ਵੀ ਸਰ ਮੈਂ ਨਹੀਂ ਦੱਸ ਸਕਦੀ, ਬਟ ਜੋ ਸਾਨੂੰ ਮਿਹਨਤ ਦਾ ਫਲ ਮਿਲਿਆ, ਮੈਂ ਉਹਨੂੰ ਵੀ ਐਕਸਪ੍ਰੈਸ ਨਹੀਂ ਕਰ ਸਕਦੀ ਕਿ ਕਦੇ ਸੋਚਿਆ ਹੀ ਨਹੀਂ ਸੀ ਵੀ ਮੈਂ ਟੌਪਰ ਹੋਊਂਗੀ ਇਸ ਐਗਜ਼ਾਮ ਦੀ। ਮੇਰਾ ਰਿਟਨ ਦੇ ਵਿੱਚ ਜਦੋਂ ਫਸਟ ਐਗਜ਼ਾਮ ਦੇ ਵਿੱਚ ਮੇਰਾ ਰਿਜ਼ਲਟ ਮੈਂ ਦੇਖਿਆ ਨਾ ਕਿ ਮੈਂ ਟੌਪਰ ਹਾਂ, ਸਰ ਮੈਨੂੰ ਬਲੀਵ ਹੀ ਨਹੀਂ ਹੋਇਆ ਕਿ ਇੰਨੀ ਫੇਅਰ ਸਿਲੈਕਸ਼ਨ।
ਤਾਂ ਅੱਜ ਨਿਯੁਕਤੀ ਪੱਤਰ ਮਿਲੇ ਆ ਤੁਹਾਨੂੰ, ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਕੁ ਖੁਸ਼ੀ ਹੈ? ਕੀ ਨਾਮ ਹੈ ਤੁਹਾਡਾ?
ਸਰ, ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਮੇਰਾ ਨਾਮ ਦਲਜੀਤ ਸਿੰਘ ਹੈ ਜੀ, ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਹਾਂ ਜੀ। ਅਤੇ ਸਰ, ਮੈਂ ਇਹ ਦੱਸਣਾ ਚਾਹੂੰਗਾ ਵੀ ਮੇਰਾ ਇਹ ਤਰੀਕੇ ਨਾਲ ਦੂਸਰੀ ਨੌਕਰੀ ਹੈ ਜੀ। ADA ਵੀ ਮੇਰਾ ਟੈਸਟ ਕਲੀਅਰ ਹੈ ਅਤੇ ਡਿਪਟੀ DA ਵੀ ਟੈਸਟ ਕਲੀਅਰ ਹੈ। ਇਸ ਤੋਂ ਪਹਿਲਾਂ ਵੀ ਪੰਜਾਬ ਸਰਕਾਰ ਨੇ ਇਸੇ ਨੇ ਮਾਨ ਸਾਹਿਬ ਨੇ ਦੋ ਟੈਸਟ ਕੱਢੇ ਸੀ ਜੀ ਇਸੇ ਜੋਬ ਨਾਲ ਰਿਲੇਟਡ, ALO ਅਤੇ LO। ਉਹਨਾਂ 'ਚ ਮੇਰੀ ਫਸਟ ਵੇਟਿੰਗ ਸੀ ਜੀ। ਮੈਂ ਕਹਿਣਾ ਚਾਹੂੰਗਾ ਜਿਹੜੇ ਪੰਜਾਬ ਤੋਂ ਬਾਹਰ ਵੀ ਬੈਠੇ ਨੇ ਜਾਂ ਕਿਵੇਂ ਵੀ ਆ, ਵੀ ਤੁਸੀਂ ਮਿਹਨਤ ਕਰੋ, ਪੰਜਾਬ 'ਚ ਆਓ, ਜੋਬ ਲਓ ਅਤੇ ਜਿਵੇਂ ਬਾਹਰ ਉਹ ਧੱਕੇ ਖਾ ਰਹੇ ਨੇ, ਉਹ ਉਹਨਾਂ ਧੱਕਿਆਂ ਤੋਂ ਬਚਣ ਜੀ ਸਾਰੇ। ਜਿਵੇਂ ਕਹਿ ਰਹੇ ਨੇ ਜੀ ਬਾਹਰ ਰੋਜ਼ਗਾਰ ਨਹੀਂ ਮਿਲ ਰਿਹਾ।
ਤਾਂ ਲੱਗਦਾ ਕਿ ਸਰਕਾਰ ਵੱਲੋਂ ਜਿਹੜੇ ਇਨੀਸ਼ੀਏਟਿਵ ਲਿੱਤੇ ਜਾ ਰਹੇ ਆ ਨੌਜਵਾਨਾਂ ਨੂੰ ਵਾਪਸ ਪੰਜਾਬ ਦੇ ਵਿੱਚ ਲਿਆਉਣ ਵਾਸਤੇ, ਜਿਵੇਂ ਇਹ ਵੀ ਇੱਕ ਉਸ ਤਰ੍ਹਾਂ ਦਾ ਹੀ ਇੱਕ ਉਪਰਾਲਾ ਕਿ ਜਦੋਂ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਦੇ ਨਿਯੁਕਤੀ ਪੱਤਰ ਮਿਲ ਰਹੇ ਨੇ, ਅੱਜ ਤੁਹਾਨੂੰ ਖੁਸ਼ੀ ਹੋ ਰਹੀ ਹੈ, ਹੋਰ ਨੌਜਵਾਨਾਂ ਵਾਸਤੇ ਵੀ ਇੱਕ ਵੱਡਾ ਸੁਨੇਹਾ ਵਾ।
ਬਿਲਕੁਲ ਸਰ, ਇਹ ਤੁਹਾਨੂੰ ਮੈਂ ਆਲਰੇਡੀ ਦੱਸ ਚੁੱਕਾ ਜੀ, ਚਾਰ ਟੈਸਟ ਪੰਜਾਬ ਸਰਕਾਰ ਨੇ ਇੱਕਦਮ ਕੱਢੇ ਆ ਜੀ ਸਾਲ ਦੇ ਵਿੱਚ ਵਿੱਚ ਹੀ, ਤਿੰਨ ਤਿੰਨ ਚਾਰ ਚਾਰ ਮਹੀਨੇ ਬਾਅਦ ਹੀ। ਉਹ ਕੰਟੀਨਿਊਟੀ ਜਿਹੜੇ ਸਟੱਡੀ ਕਰਦੇ ਸੀ ਜੀ, ਉਹਨਾਂ ਨੂੰ ਅਪਰਚੁਨਿਟੀ ਮਿਲੀ ਹੈ ਜੀ। ਮੈਂ ਦੱਸਣਾ ਚਾਹਾਂਗਾ, ਸਾਡੇ ਨਾਲ ਨੀਅਰ ਅਬਾਊਟ ਉਹ ਬੰਦੇ ਵੀ ਹੈਗੇ ਨੇ ਵਿੱਚ ਸਾਡੀ ਜੋਬ ਦੇ ਜਿਹੜੇ ਤੀਸਰੀ ਤੀਸਰੀ, ਚੌਥੀ ਚੌਥੀ, ਇੱਕ ਇੱਕ ਸਾਲ 'ਚ ਜੋਬ ਲੈ ਰਹੇ ਨੇ।
ਕਿਉਂਕਿ ਜਿਹੜੇ ਸਟੱਡੀ ਕਰਦੇ ਨੇ ਜਾਂ ਬਾਹਰ ਨੂੰ ਚਲੇ ਜਾਂਦੇ ਨੇ, ਉੱਥੇ ਜਾ ਕੇ ਮਿਹਨਤ ਕਰਨੀ ਪੈਂਦੀ, ਉਹ ਇੱਥੇ ਪੇਰੈਂਟਸ ਦੇ ਕਹਿਣ 'ਤੇ ਪੜ੍ਹਨ ਅਤੇ ਜੋਬ ਲੈਣ।
ਤਾਂ ਅੱਗੇ ਕਿਹਾ ਜਾਂਦਾ ਸੀਗਾ ਕਿ ਮਿਹਨਤ ਦਾ ਫਲ ਨਹੀਂ ਮਿਲਦਾ, ਸਿਫਾਰਸ਼ ਚੱਲਦੀ ਹੈ, ਰਿਸ਼ਵਤ ਚੱਲਦੀ ਹੈ। ਤਾਂ ਹੁਣ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਤਿੰਨ ਤਿੰਨ ਚਾਰ ਚਾਰ ਜੋਬਸ ਜਿਹੜੀਆਂ ਇੱਕ ਸਾਲ ਇੱਕ ਵੀ ਉਹਨਾਂ ਦੇ ਕਲੈਰੀਫਾਈ ਕੀਤਾ ਵਾ ਬੱਚਿਆਂ ਨੇ, ਤਾਂ ਲੱਗਦਾ ਕਿ ਮਿਹਨਤ ਦਾ ਹੁਣ ਫਲ ਮਿਲਣਾ ਸ਼ੁਰੂ ਹੋ ਚੁੱਕਾ ਵਾ।
ਬਿਲਕੁਲ ਸਰ, ਪੂਰਾ ਫਲ ਮਿਲਣਾ ਸ਼ੁਰੂ ਹੋ ਚੁੱਕਿਆ ਔਰ ਮੈਂ ਤਾਂ ਇਹੀ ਹੋਰ ਵੀ ਜਨਰੇਸ਼ਨਸ ਆ ਰਹੀਆਂ, ਜਿਹੜੇ ਹੋਰ ਵੀ ਕੈਂਡੀਡੇਟਸ ਤਿਆਰੀ ਕਰ ਰਹੇ ਆ, ਮੈਂ ਸਭ ਨੂੰ ਇੱਕੋ ਹੀ ਮੈਸੇਜ ਦੇਵਾਂਗੀ ਕਿ ਲੱਗੇ ਰਹੋ। ਹੁਣ ਤਾਂ ਕਹਿੰਦੇ ਹੁੰਦੇ ਨਾ ਕਿ ਪੰਜੇ ਹੀ ਉਂਗਲਾਂ ਘਿਓ 'ਚ, ਉਹ ਵਾਲਾ ਟਾਈਮ ਹੈ। ਰੰਗਲਾ ਪੰਜਾਬ ਜਿਹੜਾ ਸੀਐਮ ਸਾਹਿਬ ਦਾ ਸੁਪਨਾ, ਉਹ ਪੂਰਾ ਕਰ ਰਹੇ ਨੇ ਔਰ ਉਹਨਾਂ 'ਤੇ ਵਿਸ਼ਵਾਸ ਰੱਖੋ। ਗਵਰਨਮੈਂਟ ਬਿਲਕੁਲ ਆਪਣਾ ਹਰ ਚੀਜ਼ ਨੂੰ ਵਕਤ ਬਦਲਣ ਨੂੰ ਵਕਤ ਚਾਹੀਦਾ। ਜੇ ਵਕਤ ਆਪਾਂ ਉਹਨਾਂ ਨੂੰ ਦੇਵਾਂਗੇ, ਪੇਸ਼ੈਂਸ ਨਾਲ ਚੱਲਾਂਗੇ, ਤਾਂ ਸਾਡਾ ਪੰਜਾਬ ਰੰਗਲਾ ਬਣਨ 'ਚ ਕੋਈ ਬਹੁਤੀ ਦੇਰ ਨਹੀਂ ਲੱਗਣੀ। ਸਾਰੇ ਕੈਂਡੀਡੇਟ ਸਿਲੈਕਟ ਹੋਣਗੇ।
ਤਾਂ ਸੀਐਮ ਸਾਹਿਬ ਦੇ ਜਿਹੜੇ ਦਾਅਵੇ ਨੇ, ਦਾਅਵੇ 'ਚ ਕਿੰਨੀ ਕੁ ਸੱਚਾਈ ਹੈ? ਕਿਉਂਕਿ ਹੁਣ ਤੋਂ ਨੌਕਰੀ ਮਿਲ ਚੁੱਕੀ ਹੈ ਟਰਾਂਸਪੇਰੈਂਸੀ ਤੇ ਬਗੈਰ ਰਿਸ਼ਵਤ ਤੇ ਮੈਰਿਟ ਦੇ ਆਧਾਰ ਤੇ ਨੌਕਰੀ, ਉਹਦੇ ਕਿੰਨੀ ਕੁ ਸੱਚਾਈ ਹੈ, ਹੁਣ ਤੁਸੀਂ ਕਲੀਅਰ ਕਰ ਚੁੱਕੇ ਹੋ?
ਸਰ, ਸੱਚਾਈ ਇਹਦੇ ਵਿੱਚ ਕੋਈ ਝੂਠ ਨਹੀਂ ਹੈ, 100% ਬਿਲਕੁਲ ਸੱਚ ਕਹਿੰਦੇ ਨੇ, ਕਿਉਂਕਿ ਇੱਕ ਵੀ ਰੁਪਈਆ ਸਾਡਾ ਤਾਂ ਕੋਈ ਰਿਸ਼ਵਤ ਨਹੀਂ ਅਸੀਂ ਦਿੱਤੀ। ਬਿਲਕੁਲ ਆਪਣੀ ਮੈਰਿਟ ਦੇ, ਆਪਣੀ ਮਿਹਨਤ ਦੇ ਸਿਰ 'ਤੇ ਸਾਨੂੰ ਇਹ ਨੌਕਰੀ ਮਿਲੀ ਹੈ ਔਰ ਸਾਰੀਆਂ ਹੀ ਭਰਤੀਆਂ ਜਿਹੜੀਆਂ ਬੜੀਆਂ ਫੇਅਰ ਆ ਰਹੀਆਂ। ਮੇਰੀ ਵੀ ਸੈਕਿੰਡ ਜੋਬ ਹੈ, ਮੇਰੇ ਹੋਰ ਵੀ ਬੜੇ ਕੁਲੀਗਸ ਨੇ ਜਿਹੜੀਆਂ ਤੀਜੀ ਤੀਜੀ, ਚੌਥੀ ਚੌਥੀ ਜੋਬ ਦੇ ਵਿੱਚ ਉਹਨਾਂ ਨੇ ਕਿੰਨੇ, ਸਭ ਤੋਂ ਵੱਡੀ ਐਗਜ਼ਾਮਪਲ ਹੈ ਵੀ ਇਸ ਵਾਰ ਕਿੰਨੇ ਜੱਜਿਸ ਆਏ ਹੈ। ਕਦੇ ਇੰਨੇ ਜੁਡੀਸ਼ੀਅਲ ਮੈਜਿਸਟਰੇਟ ਫਸਟ ਕਲਾਸ ਦੀ ਭਰਤੀ ਮੈਂ ਨਹੀਂ ਦੇਖੀ ਸੀ। ਮਤਲਬ ਕਿ ਸਭ ਕੁਝ ਬਹੁਤ ਫੇਅਰ ਹੋ ਰਿਹਾ ਔਰ ਪੰਜਾਬ ਤਾਂ ਟੌਪ ਤੇ ਜਾ ਰਿਹਾ।
ਕਿਹੜੀ ਪੋਸਟ ਤੇ ਹੁਣ ਨਿਯੁਕਤ ਹੋਏ?
ਸਰ, ਮੈਂ class 1 officer deputy district attorney select ਹੋਈ ਹਾਂ, group A gazetted class 1 post ਹੈ।
ਸਰ, ਕੀ ਕਹਿਣਾ ਚਾਹੋਗੇ ਜੀ?
ਸਰ, ਮੈਂ ਕਹਿਣਾ ਚਾਹੂੰਗਾ ਜੀ, ਪੰਜਾਬ ਸਰਕਾਰ ਦੇ ਜਿਹੜੇ ਉਪਰਾਲੇ ਨੇ ਬਹੁਤ ਵਧੀਆ ਨੇ ਜੀ, ਅਤੇ ਪੰਜਾਬ ਸਰਕਾਰ ਜਿਹੜੀ ਹੈ ਬੜੀ ਫੇਅਰ ਸਿਲੈਕਸ਼ਨ, ਸਾਰਿਆਂ ਦੀ ਸਿਲੈਕਸ਼ਨ ਹੋਈ ਹੈ ਜੀ। ਜਿਵੇਂ ਜਿਹੜੀ ਜਿਹੜੀ ਫੈਮਲੀਜ਼ ਨੂੰ ਅਸੀਂ ਬਿਲੋਂਗ ਕਰਦੇ ਹਾਂ, ਜੇ ਕੋਈ ਰਿਸ਼ਵਤ ਵਾਲੀ ਗੱਲ ਹੁੰਦੀ ਤਾਂ ਮੇਰੇ ਖਿਆਲ 'ਚ ਇੱਕ ਵੀ ਕੈਂਡੀਡੇਟ ਜਿਹੜਾ ਸੀ ਨਾ ਉਹ ਭਰਤੀ ਨਹੀਂ ਸੀ ਹੋ ਸਕਦਾ ਜੀ।
ਜੀ, ਬੱਚਿਆਂ ਦੇ ਚਿਹਰੇ ਤੇ, ਨੌਜਵਾਨਾਂ ਦੇ ਚਿਹਰੇ ਤੇ ਖੁਸ਼ੀ ਹੈ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲੇ ਨੇ, ਤੇ ਸਰਕਾਰ ਦੀ ਜਿਹੜੀ ਪਾਲਿਸੀ ਆ ਉਸ ਦੇ ਤਹਿਤ ਇਹਨਾਂ ਨੂੰ ਜਦੋਂ ਨੌਕਰੀ ਦੇ ਨਿਯੁਕਤੀ ਪੱਤਰ ਮਿਲੇ ਨੇ, ਤਾਂ ਨੌਜਵਾਨਾਂ ਨੂੰ ਵੀ ਵੱਡਾ ਸੰਦੇਸ਼ ਦੇ ਰਹੇ ਨੇ। ਜਿਹੜੇ ਨੌਜਵਾਨ ਦੂਜੇ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਉਹ ਵੀ ਹੁਣ ਪੰਜਾਬ ਵਾਪਸ ਮੁੜਨ, ਕਿਉਂਕਿ ਪੰਜਾਬ ਨੂੰ ਰੰਗਲਾ ਬਣਾਉਣ ਦੇ ਵਿੱਚ ਮਾਨ ਸਰਕਾਰ ਲੱਗੀ ਹੋਈ ਹੈ ਤੇ ਨੌਜਵਾਨਾਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ। ਕੈਮਰਾ ਪਰਸਨ ਮੀਤ ਦੇ ਨਾਲ ਵਿਵੇਕ ਟਲ, Punjab Tak, ਫਿਲੌਰ।